ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਜੀਤ ਕੌਰ। ਵੈਡਿੰਗ ਸੀਜ਼ਨ ਆ ਚੁੱਕਿਆ ਜੀ ਤੇ ਗਰਮੀਆਂ ਵੀ ਚੱਲ ਰਹੀਆਂ ਨੇ, ਤੇ ਜੇਕਰ ਸੂਟਾਂ ਦੀ ਤੁਸੀਂ ਖਰੀਦਦਾਰੀ ਕਰਨੀ ਹੈ ਤਾਂ ਅੱਜ ਮੈਂ ਤੁਹਾਨੂੰ ਅਜਿਹੇ ਸਟੋਰ ਤੇ ਲੈ ਕੇ ਆਈ ਹਾਂ ਜਿੱਥੇ ਤੁਹਾਨੂੰ ਇੱਕੋ ਛੱਤ ਹੇਠਾਂ ਸਾਰਾ ਸਮਾਨ ਮਿਲ ਜੂਗਾ। ਕਾਟਨ ਦੇ ਸੂਟ ਚਾਹੀਦੇ ਆ, ਵੈਡਿੰਗ ਡਰੈਸਿਸ ਚਾਹੀਦੀਆਂ ਨੇ, ਮੇਲ, ਫੀਮੇਲ, ਬ੍ਰਾਈਡ ਗਰੂਮ, ਜਿਹਦੇ ਲਈ ਵੀ ਤੁਸੀਂ ਸ਼ਾਪਿੰਗ ਕਰਨੀ ਹੈ ਤੇ ਇੱਥੇ ਸਟੋਰ ਤੇ ਤੁਸੀਂ ਆ ਸਕਦੇ ਹੋ। ਬੜਾ ਵਧੀਆ ਸਮਾਨ ਇਹਨਾਂ ਦੇ ਕੋਲ ਆਇਆ, ਬੜੀਆਂ ਵਧੀਆ ਡੀਲਸ ਚੱਲ ਰਹੀਆਂ ਨੇ। ਤੇ ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਤੇ ਤੁਹਾਨੂੰ ਦਿਖਾਉਂਦੇ ਹਾਂ Fashion IQ ਤੇ ਕਿਹੜੀਆਂ-ਕਿਹੜੀਆਂ ਡੀਲਸ ਚੱਲ ਰਹੀਆਂ ਨੇ। Fashion IQ ਦੇ ਅਸੀਂ ਅੰਦਰ ਪਹੁੰਚ ਚੁੱਕੇ ਹਾਂ ਤੇ ਅੰਦਰ ਆਉਂਦੇ ਸਾਰ ਹੀ ਇੰਨੇ ਵਧੀਆ ਇੱਥੇ ਸੂਟ ਦੇਖਣ ਨੂੰ ਮਿਲ ਰਹੇ ਨੇ। ਜਿੱਦਾਂ ਹੀ ਐਂਟਰ ਕੀਤੀ ਆ, ਸਿੱਧੀ ਨਿਗਾਹ ਇੱਥੇ ਜਾਂਦੀ ਹੈ। ਇੱਥੇ ਟੇਬਲ ਜਿਹੜਾ ਪਿਆ ਹੈ, ਇਹਦੇ ਉੱਤੇ ਬੜੇ ਵਧੀਆ ਜਿਹੜੀ ਸੂਟ ਦੀ ਕਲੈਕਸ਼ਨ ਰੱਖੀ ਹੋਈ ਹੈ। ਇਹਦਾ ਜੇ ਤੁਹਾਨੂੰ ਮੈਂ ਪ੍ਰਾਈਸ ਦੱਸੂਗੀ ਤਾਂ ਤੁਸੀਂ ਹੈਰਾਨ ਰਹਿ ਜਾਓਗੇ, ਕਿਉਂਕਿ ਇਹਦਾ ਪ੍ਰਾਈਸ ਇੰਨਾ ਜ਼ਿਆਦਾ ਜੈਨੂਅਨ ਲੱਗਿਆ ਹੋਇਆ। ਜੇਕਰ ਤੁਸੀਂ ਜਿਹੜੇ ਇੱਥੇ ਸੂਟ ਪਏ ਨੇ, ਇਹਨਾਂ ਦੇ ਵਿੱਚੋਂ ਜੇਕਰ ਤੁਸੀਂ ਇੱਕ ਸੂਟ ਖਰੀਦੋਗੇ ਤਾਂ ਤੁਹਾਨੂੰ ਸਿਰਫ $60 ਦੇ ਵਿੱਚ ਮਿਲੂਗਾ। ਜੇਕਰ ਤੁਸੀਂ ਦੋ ਸੂਟ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਸੂਟ $100 ਦੇ ਵਿੱਚ ਮਿਲਣਗੇ, ਮਤਲਬ ਕਿ $50 ਦਾ ਇੱਕ ਸੂਟ। ਸੂਟ ਦੇ ਵਿੱਚ ਵੈਰਾਈਟੀ ਬਹੁਤ ਜ਼ਿਆਦਾ ਹੈ। ਇੱਕ ਵਾਰੀ ਤੁਸੀਂ ਕੈਮਰੇ ਤੇ ਵੀ ਚੈੱਕ ਕਰ ਸਕਦੇ ਹੋ ਕਿ ਕਿੰਨੇ ਸੋਹਣੇ ਲੱਗ ਰਹੇ ਨੇ। ਜਿੰਨੇ ਤੁਹਾਨੂੰ ਟੀਵੀ ਤੇ ਦੇਖਣ ਨੂੰ ਸੋਹਣੇ ਲੱਗਦੇ ਪਏ ਨੇ, ਉਦੋਂ ਜ਼ਿਆਦਾ ਕਿਤੇ ਜਦੋਂ ਤੁਸੀਂ ਇੱਥੇ ਆਓਗੇ ਤਾਂ ਹੋਰ ਵੀ ਵਧੀਆ ਲੱਗਣਗੇ। ਤੇ ਇਹਦੇ ਨਾਲ ਹੀ ਜੇਕਰ ਇੱਧਰ ਅਸੀਂ ਨਿਗਾਹ ਮਾਰਦੇ ਹਾਂ ਤਾਂ ਇੱਧਰਲੀ ਸਾਈਡ ਤੇ ਪੂਰੇ ਕਾਟਨ ਦੇ ਸੂਟਸ ਪਏ ਨੇ ਤੇ ਵੈਰਾਈਟੀ ਇੰਨੀ ਕੁ ਜ਼ਿਆਦਾ ਆਈ ਹੋਈ ਹੈ। ਮੈਂ ਤੁਹਾਨੂੰ ਕੁਛ ਇੱਥੇ ਪੀਸ ਨੇ ਜਿਹੜੇ ਉਹ ਵੀ ਦਿਖਾਉਂਗੀ, ਤੁਸੀਂ ਇੱਕ ਵਾਰੀ ਇਹ ਚੈੱਕ ਕਰੋ। ਕਾਟਨ ਦੇ ਸੂਟ ਨੇ ਤੇ ਕੁਆਲਿਟੀ ਵੀ ਇਹਨਾਂ ਦੀ ਬਹੁਤ ਜ਼ਿਆਦਾ ਵਧੀਆ। ਇਹਦਾ ਪ੍ਰਾਈਸ ਤੁਸੀਂ ਦੇਖ ਸਕਦੇ ਹੋ, ਸਿਰਫ $50 ਦਾ ਪ੍ਰਾਈਸ ਹੈ। $80 ਤੇ ਲੱਗਿਆ ਸੀ ਤੇ ਹੁਣ ਤੁਹਾਨੂੰ ਇੱਥੇ ਸੇਲ ਲੱਗੀ ਹੋਈ ਹੈ, ਜਿਹੜੀ ਤੀਆਂ ਸਪੈਸ਼ਲ ਸੇਲ ਹੈ, Fashion IQ ਤੇ ਚੱਲ ਰਹੀ ਹੈ। ਜਲਦੀ ਜਲਦੀ ਪਹੁੰਚੋ ਕਿਉਂਕਿ ਵੈਡਿੰਗ ਸੀਜ਼ਨ ਆ ਗਿਆ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ, ਤਾਂ ਇਹ ਜਿਹੜਾ ਚਾਂਸ ਹੈ ਤੁਸੀਂ ਮਿਸ ਨਹੀਂ ਕਰ ਸਕਦੇ ਹੈਗੇ। ਅੱਗੇ ਅੱਗੇ ਜਿੱਦਾਂ ਦੇਖਦੇ ਹਾਂ ਤਾਂ ਇੱਧਰ ਜਿਹੜੇ ਕਲਰਸ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਨੇ ਤੇ ਲਾਈਟ ਲਾਈਟ ਕਲਰਸ ਨੇ। ਇੱਧਰ ਤੁਸੀਂ ਦੇਖੋ, ਵਾਈਟ ਕਲਰ ਦੇ ਵਿੱਚ ਵੀ ਜਿਹੜੇ ਆ ਸੂਟ ਪਏ ਨੇ, ਇਹ ਸਿਰਫ ਤੁਹਾਨੂੰ ਮਿਲੇਗਾ $90 ਦੇ ਵਿੱਚ। 200 ਦਾ ਸੀਗਾ, $90 ਦੇ ਵਿੱਚ। ਇਹਦਾ ਤੁਸੀਂ ਦੁਪੱਟਾ ਵੀ ਇੱਕ ਵਾਰੀ ਚੈੱਕ ਕਰ ਸਕਦੇ ਹੋ। ਇਹ ਜਿਹੜੇ ਸੂਟ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਸਾਰੇ ਜਿਹੜੇ ਨੇ ਰੈਡੀਮੇਡ ਸੂਟਸ ਨੇ। ਇਹਦੇ ਵਿੱਚ ਤੁਸੀਂ ਡਿਜ਼ਾਈਨਸ ਵੀ ਦੇਖ ਸਕਦੇ ਹੋ। ਵਾਈਟ ਕਲਰ ਦੇ ਸੂਟ ਪਏ ਨੇ, ਇਹਨਾਂ ਦੇ ਵਿੱਚ ਡਿਜ਼ਾਈਨਸ ਵੀ ਨੇ। ਪਹਿਲਾਂ ਤੁਹਾਨੂੰ $90 ਵਾਲਾ ਦਿਖਾਇਆ ਤੇ ਇਹ ਵਾਲਾ ਜਿਹੜਾ ਹੈਗਾ $60 ਦਾ ਆ। ਚਿਕਨਕਾਰੀ ਦਾ ਪ੍ਰਿੰਟ ਆ ਇਹ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੁਪੱਟਾ ਵੀ ਹੈ ਤੇ ਸਟਿਚਡ ਹੈਗਾ ਆ, ਪਲਾਜ਼ੋ ਵੀ ਹੈਗਾ ਨਾਲ ਇਹਦੇ, ਤੇ ਤੁਹਾਨੂੰ ਇਹ ਤੇ ਸਿਲਾਈ ਦੇ ਪੈਸੇ ਖਰਚਣ ਦੀ ਵੀ ਲੋੜ ਨਹੀਂ ਹੈਗੀ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਕਲਰਸ ਅਵੇਲੇਬਲ ਹੈਗੇ ਨੇ। ਤੁਸੀਂ ਮੇਰੇ ਕਹੇ ਤੇ ਇੱਕ ਵਾਰੀ ਜ਼ਰੂਰ Fashion IQ visit ਕਰੋ। ਜਿੱਦਾਂ ਹੀ ਅੱਗੇ ਚੱਲਦੇ ਹਾਂ ਤਾਂ ਇਹ ਵੀ ਕਾਟਨ ਦੇ ਜਿਹੜੇ ਰੈਡੀਮੇਡ ਸੂਟਸ ਹੈਗੇ ਨੇ। ਗਰਮੀਆਂ ਆ ਗਈਆਂ ਨੇ ਤੇ ਗਰਮੀਆਂ ਦੇ ਵਿੱਚ ਹੀ ਕੁੜੀਆਂ ਨੇ ਜਿਹੜੇ ਸੂਟ ਪਾਉਣੇ ਹੁੰਦੇ ਨੇ, ਤਾਂ ਇਹ ਵੀ ਤੁਹਾਨੂੰ ਮਿਲ ਰਿਹਾ ਸਿਰਫ $50 ਦੇ ਵਿੱਚ। ਬੜਾ ਸੋਹਣਾ ਪ੍ਰਿੰਟ ਹੈ ਇਹ, ਇਹਦੇ ਨਾਲ ਵੀ ਪਲਾਜ਼ੋ ਹੈ, ਸਟਿਚਡ ਹੈ ਤੇ ਨਾਲ ਇਹਦੇ ਦੁਪੱਟਾ ਵੀ ਲੱਗਿਆ ਹੋਇਆ।
ਇਹਦੇ ਨਾਲ ਹੀ ਅੱਗੇ ਜੇ ਦੇਖਦੇ ਆ, ਬਲੈਕ ਕਲਰ ਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ। ਇਹਦਾ ਪ੍ਰਾਈਸ ਹੈਗਾ $100। ਤਾਂ ਮਤਲਬ ਕਿ ਜਿੰਨੇ ਇੱਥੇ ਸੂਟ ਪਏ ਨੇ, ਸਾਰਿਆਂ ਦੀ ਜਿਹੜੀ ਰੇਂਜ ਹੈਗੀ ਆ 50 ਟੂ 100 ਦੇ ਵਿੱਚ ਵਿੱਚ ਤੁਹਾਨੂੰ ਸਾਰੇ ਸੂਟ ਮਿਲ ਜਾਣਗੇ। ਇੱਕ ਵਾਰੀ ਤੁਸੀਂ ਕੈਮਰੇ ਵਿੱਚ ਚੈੱਕ ਕਰੋ, ਕਿੰਨੀ ਜ਼ਿਆਦਾ ਵੈਰਾਈਟੀ ਹੈਗੀ। ਸਿਰਫ ਇੱਕ ਕਾਟਨ ਦਾ ਸੈਕਸ਼ਨ ਤੁਹਾਨੂੰ ਦਿਖਾ ਰਹੇ ਹਾਂ ਤੇ ਜਿੱਦਾਂ ਹੀ ਅੱਗੇ ਅੱਗੇ ਚੱਲਦੇ ਹਾਂ ਤੇ ਤੁਸੀਂ ਕਲਰਸ ਦੇਖ ਲਓ, ਕਿੰਨਾ ਜ਼ਿਆਦਾ ਕਲਰਫੁਲ ਲੱਗ ਰਿਹਾ ਹੈ। ਜਿਹੜਾ ਕਲਰ ਤੁਹਾਡਾ ਮਨਪਸੰਦੀਦਾ ਆ, ਉਹ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ। ਜਿਹੜਾ ਮੇਰੇ ਹੱਥ ਦੇ ਵਿੱਚ ਤੁਸੀਂ ਪ੍ਰਿੰਟ ਦੇਖ ਰਹੇ ਹੋ, ਇਹ ਹੈਗਾ ਸਿਰਫ $100 ਦਾ ਤੇ ਤੁਸੀਂ ਪ੍ਰਿੰਟ ਦੇਖ ਸਕਦੇ ਹੋ ਤੇ ਇਹਦਾ ਡਿਜ਼ਾਈਨ ਆ ਜਿਹੜਾ, ਉਹ ਵੀ ਬਹੁਤ ਵਧੀਆ ਆ। ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਆ, ਬੜਾ ਵਧੀਆ ਲੱਗਦਾ, ਫੈਂਸੀ ਵੀ ਲੱਗਦਾ। ਜੇਕਰ ਤੁਸੀਂ ਕਿਸੇ ਫੰਕਸ਼ਨ ਤੇ ਜਾਣਾ ਆ, ਇਹ ਵਿਆਹ ਤੇ ਜੇ ਤੁਸੀਂ ਨਹੀਂ ਪਾਉਣਾ ਹੈਗਾ, ਜਿਵੇਂ ਬਰਥਡੇ ਪਾਰਟੀ ਤੇ ਜਾਣਾ ਜਾਂ ਕਿਸੇ ਗੁਰਦੁਆਰੇ, ਕਿਸੇ ਹੋਰ ਫੈਸਟੀਵਲ ਤੇ ਤੁਸੀਂ ਜਾਣਾ, ਤਾਂ ਉੱਥੇ ਤੁਸੀਂ ਇੱਦਾਂ ਦੇ ਜਿਹੜੇ ਸੂਟ ਨੇ ਵੀਅਰ ਕਰ ਸਕਦੇ ਹੋ। ਬੜੇ ਸੋਹਣੇ ਲੱਗਦੇ ਨੇ ਉੱਤੇ ਪਾਏ ਵੀ। ਤੇ ਆ ਵੀ ਦੇਖ ਸਕਦੇ ਹੋ ਤੁਸੀਂ, ਪਰਪਲ ਕਲਰ ਜਿਹੜਾ ਹੈਗਾ ਆ, ਇਹ ਵੀ ਕਿੰਨਾ ਸੋਹਣਾ ਇਹਦੇ ਵਿੱਚ ਹੈਗਾ ਆ। ਚਿਕਨਕਾਰੀ ਦਾ ਹੀ ਆ, ਗੋਲ ਗੋਲ ਜਿਹੜੇ ਡਾਟਸ ਹੁੰਦੇ ਨੇ ਉਹਦੇ ਵਿੱਚ ਹੈਗਾ ਤੇ ਇਹਦੇ ਨਾਲ ਵੀ ਜਿਹੜਾ ਦੁਪੱਟਾ ਆ, ਬੜਾ ਸੋਹਣਾ ਆ। ਇੱਕ ਵਾਰੀ ਤੁਸੀਂ ਜ਼ਰੂਰ ਆਓ ਤੇ ਤੁਹਾਨੂੰ ਸਾਰੇ ਜਿਹੜੇ ਸੂਟ ਨੇ ਤੁਹਾਨੂੰ ਦਿਖਾਏ ਜਾ ਰਹੇ ਨੇ, 50 ਤੋਂ ਲੈ ਕੇ $100 ਦੀ ਰੇਂਜ ਦੇ ਵਿੱਚ ਵਿੱਚ ਮਿਲਣਗੇ। ਇੱਧਰ ਅੱਗੇ ਆ ਕੇ ਵੀ ਤੁਸੀਂ ਦੇਖ ਸਕਦੇ ਹੋ, ਜੇ ਤੁਹਾਨੂੰ ਪ੍ਰਿੰਟ ਵਾਲੇ ਪਸੰਦ ਨਹੀਂ ਹੈਗੇ, ਪਲੇਨ ਲੈਣਾ ਚਾਹੁੰਦੇ ਹੋ, ਸਿਰਫ ਗਲੇ ਤੇ ਤੁਹਾਨੂੰ ਡਿਜ਼ਾਈਨ ਚਾਹੀਦਾ ਆ ਤੇ ਥੱਲੇ ਜਿਵੇਂ ਬਾਰਡਰ ਲੇਸ ਲੱਗੀ ਹੁੰਦੀ ਆ ਉਹ ਚਾਹੀਦੇ ਨੇ, ਤਾਂ ਉਹਦੇ ਵਿੱਚ ਵੀ ਤੁਹਾਨੂੰ ਇੱਥੇ ਵੈਰਾਈਟੀ ਮਿਲ ਜੂਗੀ। ਇਹਦਾ ਪ੍ਰਾਈਸ ਹੈਗਾ $100 ਤੇ ਤੁਸੀਂ ਇਹਨਾਂ ਦੇ ਵਿੱਚ ਕਲਰਸ ਚੈੱਕ ਕਰ ਸਕਦੇ ਹੋ, ਕਿੰਨੇ ਲਾਈਟ ਲਾਈਟ ਕਲਰ ਨੇ। ਜੇ ਤੁਸੀਂ ਡਾਰਕ ਕਲਰ ਲੈਣੇ ਚਾਹੁੰਦੇ ਹੋ ਤਾਂ ਉਹ ਵੀ ਮਿਲ ਜਾਣਗੇ। ਮਹਿਰੂਨ ਕਲਰ ਵੀ ਅਵੇਲੇਬਲ ਹੈਗਾ ਆ ਤੇ ਬਲੈਕ ਤਾਂ ਸਾਰਿਆਂ ਦਾ ਮਨਪਸੰਦੀਦਾ ਹੁੰਦਾ, ਬਲੈਕ ਦੇ ਵਿੱਚ ਵੀ ਕਾਫੀ ਆਪਸ਼ਨਸ ਹੈਗੀਆਂ ਨੇ। ਤੇ ਇਹਦੇ ਨਾਲ ਹੀ ਅੱਗੇ ਜੇ ਦੇਖਦੇ ਆ, ਇਹ ਵੀ ਥੋੜੇ ਹੈਵੀ ਆ ਜਾਂਦੇ ਨੇ, ਥੋੜੀ ਇੱਥੇ ਜ਼ਿਆਦਾ ਜਿਹੜੀ ਕਢਾਈ ਕੀਤੀ ਹੋਈ ਹੈ, ਇਹ ਵੀ ਤੁਹਾਨੂੰ ਇੱਥੇ ਮਿਲੇਗਾ। ਸਾਰਿਆਂ ਦੇ ਪ੍ਰਾਈਸ ਬਹੁਤ ਹੀ ਵਧੀਆ ਲੱਗੇ ਹੋਏ ਨੇ। Fashion IQ ਤੇ ਜਿੰਨੇ ਵੀ ਤੁਹਾਨੂੰ ਅਸੀਂ ਸੂਟ ਦਿਖਾ ਰਹੇ ਹਾਂ, ਸਾਰਿਆਂ ਦੇ ਜਿਹੜੇ ਪ੍ਰਾਈਸ ਨੇ ਅਲੱਗ-ਅਲੱਗ ਨੇ। ਇੱਧਰ ਪਹਿਲਾਂ ਤੁਹਾਨੂੰ ਅਸੀਂ ਕਾਟਨ ਦੇ ਜਿਹੜੇ ਸੂਟ ਨੇ ਉਹ ਦਿਖਾਏ ਤੇ ਹੁਣ ਅਸੀਂ ਤੁਹਾਨੂੰ ਇੱਥੇ ਜਿਹੜੇ ਹੈਵੀ ਸੂਟ ਨੇ, ਜੇ ਤੁਸੀਂ ਵਿਆਹ ਵਗੈਰਾ ਤੇ ਜਾਣਾ ਉਹਦੇ ਲਈ ਚਾਹੀਦੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਹੈਵੀ ਸੂਟ ਹੈ ਤੇ ਇਹਦੇ ਨਾਲ ਤੁਹਾਨੂੰ ਪਰਸ ਵੀ ਮਿਲ ਰਿਹਾ ਆ ਤੇ ਇਹਦਾ ਵੀ ਪ੍ਰਾਈਸ ਬੜੇ ਜੈਨੂਅਨ ਲੱਗੇ ਹੋਏ ਨੇ ਤੇ ਇਹਨਾਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਅਵੇਲੇਬਲ ਹੈਗੀ ਆ। ਬੜੇ ਸੋਹਣੇ ਸੋਹਣੇ ਕਲਰਸ ਨੇ। ਇਹ ਜੇ ਤੁਸੀਂ ਚੋਲੀ ਟਾਈਪ ਜਿਹਨੂੰ ਕਹਿੰਦੇ ਆ ਉਹ ਵੀ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ। ਤੇ ਇਹਦੇ ਨਾਲ ਹੀ ਅੱਗੇ ਜੇ ਆਉਂਦੇ ਆ ਤਾਂ ਆਹ ਤਾਂ ਬੜੇ ਸੋਹਣੇ ਸੋਹਣੇ ਕਲਰਸ ਪਏ ਨੇ ਆਹ ਵਾਲੇ ਡਿਜ਼ਾਈਨ ਦੇ ਵਿੱਚ। ਇਹਨਾਂ ਦਾ ਪ੍ਰਾਈਸ ਤੁਸੀਂ ਦੇਖੋਗੇ ਸਿਰਫ $120। ਇਹ ਪਹਿਲਾਂ 250 ਦੇ ਵਿੱਚ ਲੱਗਿਆ ਹੋਇਆ ਸੀ ਤੇ ਹੁਣ ਇੱਥੇ ਤੀਜ ਸਪੈਸ਼ਲ ਸੇਲ ਲੱਗੀ ਹੋਈ ਹੈ, ਉਹਦੇ ਕਰਕੇ ਸਿਰਫ ਤੁਹਾਨੂੰ ਪੈ ਰਿਹਾ ਹੈ $120 ਦੇ ਵਿੱਚ। ਕਲਰਸ ਬਹੁਤ ਜ਼ਿਆਦਾ ਅਵੇਲੇਬਲ ਹੈਗੇ ਨੇ, ਜ਼ਰੂਰ ਵਿਜ਼ਿਟ ਕਰੋ ਤੇ ਕੁਆਲਿਟੀ ਦੀ ਟੈਨਸ਼ਨ ਨਹੀਂ ਲੈਣੀ। ਜੇਕਰ ਸੇਲ ਲੱਗੀ ਹੋਈ ਹੈ ਤਾਂ ਇਹਦਾ ਇਹ ਮਤਲਬ ਨਹੀਂ ਹੈਗਾ ਕਿ ਇੱਥੇ ਕੁਆਲਿਟੀ ਤੁਹਾਨੂੰ ਵਧੀਆ ਨਹੀਂ ਮਿਲੂਗੀ। ਕੁਆਲਿਟੀ ਉਹੀ ਮਿਲੂਗੀ, ਕੋਈ ਇੱਦਾਂ ਨਹੀਂ ਹੈਗਾ ਕਿ ਫਸਟ ਕਾਪੀ ਦਾ ਮਾਲ ਮਿਲੂਗਾ। ਕੁਆਲਿਟੀ ਇੱਕ ਵਾਰੀ ਇਹ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਬਹੁਤ ਵਧੀਆ ਲੱਗੇਗਾ। ਤੇ ਇਹਦੇ ਨਾਲ ਹੀ ਅੱਗੇ ਜੇ ਦੇਖਦੇ ਹਾਂ, ਆ ਵੀ ਜਿਹੜੇ ਪਏ ਨੇ ਵਿਆਹਾਂ ਤੇ ਪਾਉਣ ਵਾਲੇ ਸੂਟ, ਥੋੜੇ ਹੈਵੀ ਸੂਟਸ ਨੇ $90 ਦੇ ਵਿੱਚ। ਇੰਨੇ ਘੱਟ ਪ੍ਰਾਈਸ ਤੇ ਜਿਹੜੇ ਸੂਟ ਨੇ ਤੁਹਾਨੂੰ ਕਾਟਨ ਦੇ ਨੇ ਚਾਹੇ ਜਾਂ ਫਿਰ ਵੈਡਿੰਗ ਦੇ ਸੂਟਸ ਨੇ, $90 ਦੇ ਵਿੱਚ ਇੰਨਾ ਹੈਵੀ ਸੂਟ ਤੁਹਾਨੂੰ ਹੋਰ ਕਿਸੇ ਸ਼ਾਪ ਤੇ ਨਹੀਂ ਮਿਲਣ ਜਾ ਰਿਹਾ, ਸਿਰਫ ਇੱਕੋ ਇੱਕ ਸ਼ਾਪ ਤੇ ਮਿਲੂਗਾ, ਜਿੱਥੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ, ਉਹ ਹੈ Fashion IQ। Fashion IQ ਤੇ ਤੁਹਾਨੂੰ ਅਸੀਂ ਸੂਟ ਦਿਖਾ ਰਹੇ ਹਾਂ ਲੇਡੀ ਸਪੈਸ਼ਲ, ਤੇ ਇਹ ਵਾਲਾ ਜਿਹੜਾ ਮੇਰੇ ਹੱਥ 'ਚ ਤੁਸੀਂ ਸੂਟ ਦੇਖ ਰਹੇ ਹੋ, ਇਹ ਵੀ ਸਿਰਫ $50 ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਤੁਸੀਂ ਇਹਦਾ ਪ੍ਰਿੰਟ ਵੀ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਇਹ 'ਤੇ ਵਰਕ ਕੀਤਾ ਹੋਇਆ ਹੈ। ਇਹਦੇ ਨਾਲ ਹੀ ਇਹਦੇ ਵਿੱਚ ਤੁਸੀਂ ਹੋਰ ਡਿਜ਼ਾਈਨਸ ਵੀ ਦੇਖ ਸਕਦੇ ਹੋ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਸੋਹਣੇ ਹੈਗੇ ਨੇ। ਸਿਰਫ $50 ਦਾ ਤੁਹਾਨੂੰ ਇਹ ਸੂਟ ਮਿਲ ਰਿਹਾ ਆ। ਜੇ ਤੁਸੀਂ ਵੈਡਿੰਗ ਤੇ ਜਾਣਾ ਚਾਹੁੰਦੇ ਹੋ, ਬਰਥਡੇ ਪਾਰਟੀ ਤੇ ਜਾਣਾ ਆ, ਕੋਈ ਛੋਟਾ ਮੋਟਾ ਇਵੈਂਟ ਆ, ਤਾਂ ਇੱਥੇ ਤੁਹਾਨੂੰ ਬੜੇ ਵਧੀਆ ਨੇ ਜਿਹੜੇ ਸੂਟ ਮਿਲਣਗੇ। ਰੇਂਜ ਵੀ ਅਲੱਗ-ਅਲੱਗ ਅਵੇਲੇਬਲ ਹੈਗੀ ਆ। ਤੁਸੀਂ ਇਹਨਾਂ ਨੂੰ ਦੱਸੋ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਸੂਟ ਚਾਹੀਦਾ ਆ, ਤੁਹਾਨੂੰ ਉਸੇ ਤਰ੍ਹਾਂ ਦਾ ਜਿਹੜਾ ਇਹ ਪ੍ਰਿੰਟ ਹੈ ਕੱਢ ਕੇ ਦੇਣਗੇ ਤੇ ਤੁਹਾਡੀ ਰੇਂਜ ਦੇ ਅਕੋਰਡਿੰਗ $50 ਤੋਂ ਸੂਟ ਸਟਾਰਟ ਹੋ ਰਹੇ ਨੇ ਤੇ ਉਸ ਤੋਂ ਬਾਅਦ ਰੇਂਜ ਉੱਪਰ ਉੱਪਰ ਜਾਂਦੀ ਹੈ। ਜਿਹੜੀ ਆਹ ਵਾਲੇ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਇਹ ਵਾਲੇ ਜਿਹੜੇ ਹੈਗੇ ਨੇ $200 ਦੇ ਵਿੱਚ ਪ੍ਰਾਈਸ ਹੈਗਾ ਇਹਨਾਂ ਦਾ। ਇਹ ਵੀ ਬੜੇ ਵਧੀਆ ਨੇ, ਫਰੋਕ ਟਾਈਪ ਜਿਹੜੇ ਸੂਟ ਹੈਗੇ ਨੇ। ਇਹਦੇ ਵਿੱਚ ਵੀ ਕਲਰ ਤੇ ਵਰਕ ਵੀ ਇਹਨਾਂ ਦਾ ਬੜਾ ਸੋਹਣਾ ਕੀਤਾ ਹੋਇਆ ਤੇ ਅਲੱਗ-ਅਲੱਗ ਜਿਹੜਾ ਵਰਕ ਤੁਹਾਨੂੰ ਇੱਥੇ ਮਿਲ ਜਾਏਗਾ। ਇਹਦੇ ਵਿੱਚ ਸਟੋਨ ਵੀ ਲੱਗੇ ਹੋਏ ਨੇ, ਸਿੱਪੀਆਂ ਸਤਾਰਿਆਂ ਵਾਲੇ ਜਿਹੜੇ ਸੂਟ ਹੁੰਦੇ ਨੇ ਉਹ ਵੀ ਮਿਲਣਗੇ। ਸ਼ਰਾਰਾ ਲੈਣਾ ਆ, ਗਰਾਰਾ ਲੈਣਾ ਆ, ਸਲਵਾਰ ਸੂਟ ਚਾਹੀਦਾ ਆ, ਪਲਾਜ਼ੋ ਚਾਹੀਦਾ ਆ, ਸਾਰਾ ਕੁਝ ਤੁਹਾਨੂੰ ਇੱਕੋ ਸ਼ਾਪ ਤੇ ਮਿਲੇਗਾ, ਉਹਦਾ ਨਾਮ ਹੈ Fashion IQ। ਇਹਦੇ ਵਿੱਚ ਕਲਰ ਬਲੈਕ ਤਾਂ ਸਾਰਿਆਂ ਦਾ, ਮੈਂ ਪਹਿਲਾਂ ਵੀ ਕਿਹਾ, ਮੋਸਟ ਫੇਵਰੇਟ ਹੁੰਦਾ ਹੈ, ਮੇਰਾ ਵੀ ਫੇਵਰੇਟ ਹੈ, ਤੇ ਬਲੈਕ ਦੇ ਵਿੱਚ ਇੰਨੇ ਸੋਹਣੇ ਸੋਹਣੇ ਕਲਰ ਪਏ ਨੇ। ਤੇ ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲ ਰਿਹਾ ਉਹ ਹੈਗਾ ਲਾਈਟ ਕਲਰ ਪਾਉਣ ਦਾ, ਤੇ ਇਹਨਾਂ ਦੇ ਕੋਲੇ ਲਾਈਟ ਕਲਰ ਦੇ ਵਿੱਚ ਕਾਫੀ ਜ਼ਿਆਦਾ ਆਪਸ਼ਨਸ ਹੈਗੀਆਂ ਨੇ। ਤੀਆਂ ਦੀ ਸੇਲ ਚੱਲ ਰਹੀ ਹੈ, ਤੀਆਂ ਸਪੈਸ਼ਲ ਸੇਲ ਹੈ, ਤੇ ਤੀਆਂ ਤਾਂ ਸਾਰੀਆਂ ਕੁੜੀਆਂ ਦਾ ਫੇਵਰੇਟ ਤਿਉਹਾਰ ਹੁੰਦਾ, ਕਿਉਂਕਿ ਸੂਟ ਪਾ ਕੇ ਤਿਆਰ ਹੋਣ ਦਾ, ਸ਼ਿੰਗਾਰ ਕਰਨ ਦਾ ਮੌਕਾ ਮਿਲਦਾ ਆ। ਤੇ ਜੇ ਸ਼ਿੰਗਾਰ ਕਰਨ ਦੇ ਲਈ ਸੂਟ ਹੀ ਨਹੀਂ ਹੋਊਗਾ ਤਾਂ ਤੁਸੀਂ ਤਿਆਰ ਕਿਵੇਂ ਹੋਵੋਗੇ? ਤਾਂ ਇੱਕ ਵਾਰੀ ਜ਼ਰੂਰ Fashion IQ ਤੇ ਵਿਜ਼ਿਟ ਕਰੋ। ਤੇ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਕੈਨੇਡਾ ਦੇ ਵਿੱਚ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਤੇ ਹੁਣ ਅਸੀਂ ਆ ਚੁੱਕੇ ਹਾਂ ਵਿਆਹਾਂ ਦੇ ਸੈਕਸ਼ਨ ਦੇ ਵਿੱਚ। ਕੁੜੀਆਂ ਦਾ ਜਦੋਂ ਵਿਆਹ ਦੀ ਗੱਲ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਦੇ ਮਨ 'ਚ ਹੁੰਦਾ ਕਿ ਅਸੀਂ ਲਹਿੰਗਾ ਕਿਸ ਤਰ੍ਹਾਂ ਦਾ ਲੈਣਾ ਆ। ਤਾਂ ਇੱਥੇ ਤੁਹਾਨੂੰ ਲਹਿੰਗੇ ਵੀ ਨੇ ਜਿਹੜੇ ਬੜੇ ਵਧੀਆ ਵਧੀਆ ਡਿਜ਼ਾਈਨਸ ਨੇ ਜਿਹੜੇ ਮਿਲਣਗੇ, ਤੇ ਲਹਿੰਗਿਆਂ ਦੇ ਨਾਲ ਨਾਲ ਬ੍ਰਾਈਡ ਮੇਡਸ, ਮਤਲਬ ਕਿ ਬ੍ਰਾਈਡ ਦੀਆਂ ਸਹੇਲੀਆਂ ਦੇ ਲਈ ਜੇ ਉਹਨਾਂ ਨੇ ਵੀ ਲੈਣੇ ਆ, ਮਤਲਬ ਨਾਲ ਰਲਦੇ ਮਿਲਦੇ ਲੈਣੇ ਆ, ਤਾਂ ਉਹ ਵੀ ਤੁਹਾਨੂੰ Fashion IQ ਤੇ ਮਿਲ ਜਾਣਗੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਜ਼ਿਆਦਾ ਇਹਨਾਂ ਦੇ ਕੋਲ ਹੈਵੀ ਜਿਹੜੇ ਲਹਿੰਗੇ ਅਵੇਲੇਬਲ ਹੈਗੇ ਨੇ, ਬ੍ਰਾਈਡਸ ਦੇ ਲਈ ਵੀ ਹੈਗੇ ਨੇ ਤੇ ਬ੍ਰਾਈਡ ਮੇਡਸ ਦੇ ਲਈ ਵੀ। ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋ ਕਿ ਜੇ ਤੁਹਾਨੂੰ ਲਾਲ ਲੈਣਾ ਤਾਂ ਲਾਲ ਵੀ ਲੈ ਸਕਦੇ ਹੋ। ਉਸ ਤੋਂ ਇਲਾਵਾ ਜਿਹੜੇ ਅੱਜ ਕੱਲ੍ਹ ਪੇਸਟਲ ਕਲਰ ਚੱਲੇ ਹੋਏ ਨੇ ਲਹਿੰਗੇ ਦੇ ਵਿੱਚ, ਉਹ ਵੀ ਤੁਸੀਂ ਲੈ ਸਕਦੇ ਹੋ, ਜਾਂ ਫਿਰ ਤੁਸੀਂ ਇਹਨਾਂ ਨੂੰ ਫੋਟੋ ਵੀ ਦਿਖਾ ਸਕਦੇ ਹੋ ਕਿ ਸਾਨੂੰ ਇਸ ਤਰ੍ਹਾਂ ਦਾ ਲਹਿੰਗਾ ਚਾਹੀਦਾ ਆ, ਤਾਂ ਤੁਹਾਨੂੰ ਇਹ ਉਸੇ ਤਰ੍ਹਾਂ ਦਾ ਜਿਹੜਾ ਲਹਿੰਗਾ ਹੈ ਰਲਦਾ ਮਿਲਦਾ ਉਹ ਵੀ ਤੁਹਾਨੂੰ ਲਿਆ ਦੇਣਗੇ। ਤੇ ਇੱਕ ਵਾਰੀ ਜਿਨ੍ਹਾਂ ਦਾ ਵੀ ਵਿਆਹ ਨੇੜੇ ਆ ਰਿਹਾ, ਹਜੇ ਤੱਕ ਉਹਨਾਂ ਨੇ ਲਹਿੰਗਾ ਨਹੀਂ ਖਰੀਦਿਆ ਜਾਂ ਫਿਰ ਸੋਚ ਰਹੇ ਨੇ ਕਿ ਇੰਡੀਆ ਤੋਂ ਲਹਿੰਗਾ ਮੰਗਾਇਆ ਜਾਵੇ, ਤਾਂ ਉਹਨਾਂ ਨੂੰ ਹੁਣ ਕੋਈ ਲੋੜ ਨਹੀਂ ਹੈਗੀ, ਕਿਉਂਕਿ ਬਰੈਂਪਟਨ ਦੇ ਵਿੱਚ Fashion IQ ਆ ਚੁੱਕਿਆ। ਇੱਥੇ ਤੁਹਾਨੂੰ ਲਹਿੰਗਾ ਵੀ ਮਿਲੂਗਾ, ਬ੍ਰਾਈਡ ਦੀਆਂ ਸਹੇਲੀਆਂ ਦੇ ਲਈ ਸੂਟ ਵੀ ਮਿਲਣਗੇ ਤੇ ਲਹਿੰਗੇ ਵੀ ਮਿਲਣਗੇ ਨਾਲ ਰਲਦੇ ਮਿਲਦੇ। ਇੱਕ ਵਾਰੀ ਤੁਸੀਂ ਪੂਰੇ ਸਟੋਰ ਦੇ ਵਿੱਚ ਜਿੰਨੇ ਲਹਿੰਗੇ ਪਏ ਨੇ ਤੁਹਾਨੂੰ ਸਾਰਿਆਂ ਤੇ ਨਿਗਾਹ ਮਰਵਾਈ ਗਈ ਹੈ, ਤੁਸੀਂ ਜ਼ਰੂਰ ਵਿਜ਼ਿਟ ਕਰੋ Fashion IQ। ਚਲੋ ਹੁਣ ਤੁਹਾਨੂੰ ਬ੍ਰਾਈਡ ਦੇ ਲਈ ਜੇ ਲਹਿੰਗੇ ਚਾਹੀਦੇ ਨੇ ਜਾਂ ਬ੍ਰਾਈਡ ਮੇਡਸ ਦੇ ਲਈ ਲਹਿੰਗੇ ਚਾਹੀਦੇ ਨੇ, ਸੂਟ ਚਾਹੀਦੇ ਨੇ, ਉਹ ਸਾਰਾ ਕੁਝ ਦਿਖਾਤਾ।
ਹੁਣ ਬੱਚਿਆਂ ਦੇ ਲਈ ਵੀ ਤਾਂ ਕੁਝ ਹੋਣਾ ਚਾਹੀਦਾ ਹੈ, ਤਾਂ ਬੱਚਿਆਂ ਦੇ ਲਈ ਵੀ Fashion IQ ਤੇ ਬੜੇ ਸੋਹਣੇ ਸੋਹਣੇ ਨੇ ਜਿਹੜੇ ਇੱਥੇ ਲਹਿੰਗਾ ਟਾਈਪ ਪਏ ਨੇ। ਵਿਆਹਾਂ ਦਾ ਸੀਜ਼ਨ ਹੈ, ਵੈਡਿੰਗ ਦੇ ਉੱਤੇ ਜਾਣਾ ਤੇ ਬੱਚੇ ਜਿੱਦ ਕਰ ਰਹੇ ਨੇ ਸਾਨੂੰ ਨਵੇਂ ਕੱਪੜੇ ਲੈ ਕੇ ਦਿਓ, ਤੇ ਕੁੜੀਆਂ ਨੇ ਜੇ ਸੋਹਣੇ ਸੋਹਣੇ ਸੂਟ ਪਾਉਣੇ ਨੇ ਜਾਂ ਫਿਰ ਲਹਿੰਗੇ ਪਾਉਣ ਦਾ ਉਹਨਾਂ ਦਾ ਮਨ ਕਰ ਰਿਹਾ, ਤਾਂ ਤੁਸੀਂ ਇੱਥੇ ਆ ਸਕਦੇ ਹੋ ਤੇ ਤੁਸੀਂ ਇੱਕ ਵਾਰੀ ਵੈਰਾਈਟੀ ਚੈੱਕ ਕਰ ਸਕਦੇ ਹੋ, ਕਿੰਨੇ ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਦੇ ਕੋਲ ਡਿਜ਼ਾਈਨ ਨੇ, ਅਲੱਗ-ਅਲੱਗ ਵਰਕ ਕੀਤਾ ਹੋਇਆ ਹੈ। ਜੇ ਤੁਸੀਂ ਹੈਵੀ ਲੈਣਾ ਬੱਚਿਆਂ ਦਾ ਤਾਂ ਹੈਵੀ ਮਿਲ ਜੂਗਾ ਤੇ ਲਾਈਟ ਲੈਣਾ ਆ ਤਾਂ ਲਾਈਟ ਵੀ ਮਿਲ ਜੂਗਾ। ਇਹ ਨਾਲ ਹੀ ਪਿੱਛੇ ਜੇ ਨਿਗਾਹ ਮਾਰੀਏ ਤਾਂ ਇੱਧਰ ਆ ਗਈਆਂ ਕੁੜੀਆਂ ਦੀਆਂ ਮੋਸਟ ਫੇਵਰੇਟ ਪੰਜਾਬੀ ਜੁੱਤੀਆਂ। ਸਭ ਤੋਂ ਪਹਿਲਾਂ ਤਾਂ ਫੇਵਰੇਟ ਹੁੰਦੇ ਨੇ ਸੂਟ, ਕਿ ਕੁੜੀਆਂ ਦਾ ਹਮੇਸ਼ਾ ਇਹ ਕਹਿਣਾ ਹੁੰਦਾ ਸਾਡੇ ਕੋਲ ਸੂਟ ਹੈ ਨਹੀਂ ਪਾਉਣ ਨੂੰ, ਤੇ ਦੂਜੇ ਨੰਬਰ ਤੇ ਆਉਂਦੀਆਂ ਨੇ ਪੰਜਾਬੀ ਜੁੱਤੀਆਂ। ਇਹ ਵੀ ਜਿੰਨੀਆਂ ਲੈ ਲਓ ਉਨੀਆਂ ਹੀ ਘੱਟ ਹੁੰਦੀਆਂ ਨੇ। ਤੇ Fashion IQ ਤੇ ਤੁਹਾਨੂੰ ਸਾਰਾ ਸਮਾਨ ਮਿਲ ਰਿਹਾ ਆ, ਸੂਟ ਵੀ ਮਿਲ ਰਹੇ ਨੇ, ਵੈਡਿੰਗ ਡਰੈਸਿਸ ਵੀ ਮਿਲ ਰਹੀਆਂ ਨੇ ਤੇ ਨਾਲ ਨਾਲ ਪੰਜਾਬੀ ਜੁੱਤੀਆਂ ਵੀ। ਇਹਨਾਂ ਦੇ ਵਿੱਚ ਵੀ ਡਿਜ਼ਾਈਨ ਅਲੱਗ-ਅਲੱਗ ਨੇ, ਸਟੋਨਸ ਵਾਲੇ ਵੀ ਹੈਗੇ ਨੇ, ਕਢਾਈਆਂ ਵਾਲੀਆਂ ਪੰਜਾਬੀ ਜੁੱਤੀਆਂ ਅਕਸਰ ਪੰਜਾਬ ਦੇ ਵਿੱਚ ਇਹ ਦੇਖੀਆਂ ਜਾਂਦੀਆਂ ਸੀਗੀਆਂ, ਪਰ ਹੁਣ ਇੱਥੇ ਕੈਨੇਡਾ ਦੇ ਵਿੱਚ ਬਰੈਂਪਟਨ ਦੇ ਵਿੱਚ ਵੀ ਤੁਹਾਨੂੰ ਹਰ ਤਰ੍ਹਾਂ ਦੀਆਂ ਜਿਹੜੀਆਂ ਪੰਜਾਬੀ ਜੁੱਤੀਆਂ ਨੇ ਇੱਥੇ ਅਵੇਲੇਬਲ ਮਿਲਣਗੀਆਂ। Fashion IQ store ਦੇ ਉੱਤੇ ਤੁਹਾਨੂੰ ਲੇਡੀਜ਼ ਵੀਅਰ ਜਿਹੜੇ ਕਾਟਨ ਦੇ ਸੂਟ ਨੇ, ਗਰਮੀਆਂ ਚੱਲ ਰਹੀਆਂ ਕਾਟਨ ਦੇ ਸੂਟ, ਵੈਡਿੰਗ ਸੀਜ਼ਨ ਚੱਲ ਰਿਹਾ ਤਾਂ ਵੈਡਿੰਗ ਲਹਿੰਗੇ, ਬ੍ਰਾਈਡ ਮੇਡਸ ਦੇ ਲਈ ਲਹਿੰਗੇ ਤੇ ਭਾਰੀ ਸੂਟ ਦੇ ਉਹਦੇ ਨਾਲ ਨਾਲ ਪੰਜਾਬੀ ਜੁੱਤੀਆਂ ਦਿਖਾਈਆਂ। ਤੇ ਇੱਥੇ ਹੋਰ ਵੀ ਬਹੁਤ ਸਮਾਨ ਹੈਗਾ ਸਟੋਰ ਤੇ। ਮੇਰੇ ਮੂਹਰੇ ਬੈੱਡ ਸ਼ੀਟਸ ਪਈਆਂ ਨੇ ਤੇ ਸਾਡੇ ਨਾਲ ਇੱਥੇ ਗੁਰਪ੍ਰੀਤ ਭਾਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਸਵਾਗਤ ਹੈ।
ਸਾਰਿਆਂ ਨੂੰ ਜਿਹੜੇ ਹਮਦਰਦ ਟੀਵੀ ਦੇਖ ਰਹੇ ਆ, ਤੇ ਇਸ ਵਾਰੀ ਆਪਾਂ ਸਪੈਸ਼ਲ ਡੀਲ ਲੈ ਕੇ ਆਏ ਆ ਬੈੱਡਸ਼ੀਟ ਦੇ ਉੱਤੇ। ਸਾਈਜ਼ ਤੁਸੀਂ ਕੋਈ ਵੀ ਲੈ ਸਕਦੇ ਹੋ, ਚਾਹੇ ਕਿੰਗ ਹੋਵੇ, ਚਾਹੇ ਕੁਈਨ, ਚਾਹੇ ਟਵਿਨ, ਤੇ $550 ਦੇ ਵਿੱਚ ਤਿੰਨ ਬੈੱਡਸ਼ੀਟ ਦੇ ਸੈੱਟ। ਇੱਕ ਸੈੱਟ ਦੇ ਵਿੱਚ ਦੋ ਬੈੱਡਸ਼ੀਟਸ ਨੇ, ਇੱਕ ਫਿਟਡ, ਇੱਕ ਫਲੈਟ ਤੇ ਦੋ ਪਿੱਲੋ ਕਵਰ, ਤਿੰਨ ਸੈੱਟ। ਹਾਂਜੀ, ਸਹੀ ਸੁਣਿਆ, $50 ਦੇ ਵਿੱਚ ਲੈ ਸਕਦੇ ਹੋ Fashion IQ ਦੀ, ਸਿਰਫ ਤੇ ਸਿਰਫ ਮਿਸੀਸਾਗਾ ਲੋਕੇਸ਼ਨ, ਜਿਹੜਾ ਕਿ ਐਡਰੈਸ ਹੈਗਾ ਆਪਣਾ 7071 ਏਅਰਪੋਰਟ ਰੋਡ, ਯੂਨਿਟ 6, ਮਿਸੀਸਾਗਾ। ਆਪਾਂ 7 ਡੇਜ਼ ਅ ਵੀਕ ਓਪਨ ਹੁੰਨੇ ਆ 10 AM to 9 PM, ਤੇ ਡੀਲ ਲਿਮਟਿਡ ਟਾਈਮ ਲਈ ਆ, ਲਿਮਟਿਡ ਸਟਾਕ ਆ, ਛੇਤੀ ਤੋਂ ਛੇਤੀ ਆ ਕੇ ਗ੍ਰੈਬ ਕਰੋ।
ਤਾਂ ਭਾਜੀ, ਬਹੁਤ ਸਾਰੀਆਂ ਡੀਲਸ ਚੱਲ ਰਹੀਆਂ ਨੇ ਤੁਹਾਡੇ ਸਟੋਰ ਦੇ ਉੱਤੇ ਤੇ ਸੂਟ ਤਾਂ ਮੈਂ ਦਿਖਾਤੇ ਨੇ, ਬੈੱਡ ਸ਼ੀਟ ਤੁਸੀਂ ਵੀ ਦੱਸਦੇ, ਤੇ ਇੱਧਰ ਜਿਹੜੇ ਆ ਸੂਟਕੇਸ ਪਏ ਨੇ ਇਹਨਾਂ ਦੇ ਉੱਤੇ ਵੀ ਕੋਈ ਆਫਰ ਵਗੈਰਾ ਹੈਗਾ?
ਇਹਨਾਂ ਦੇ ਉੱਪਰ ਵੀ ਆਪਣੇ ਸਪੈਸ਼ਲ ਆਫਰ ਲੱਗੇ ਹੋਏ ਆ। ਜਿਹੜਾ ਇਹ 3 ਪੀਸ ਸੈੱਟ ਪਿਆ ਹੈਗਾ, ਕੈਮਰੇ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਸਿਰਫ ਤੇ ਸਿਰਫ $100 ਦਾ ਲੱਗਿਆ ਹੋਇਆ। ਲਿਮਟਿਡ ਟਾਈਮ ਲਈ ਸਟਾਕ ਸਾਡੇ ਕੋਲ ਆਉਂਦਾ ਹੁੰਦਾ ਤੇ ਲਿਮਟਿਡ ਟਾਈਮ ਲਈ ਇਹਦੀ ਡੀਲ ਲੱਗੀ ਹੋਈ ਆ। $100 ਦੇ ਵਿੱਚ 3 ਪੀਸ ਸੈੱਟ, ਤੇ ਜੇਕਰ ਉਹ ਤੋਂ ਵਧੀਆ ਕੁਆਲਿਟੀ ਦੇ ਵਿੱਚ ਵਾਰੰਟੀ ਵਾਲੇ ਵੀ ਲਗੇਜ ਲੈਣੇ ਆ, ਉਹ ਵੀ ਸਾਡੇ ਕੋਲ ਮਿਲ ਜੂਗੇ। 10 ਇਅਰਸ ਦੀ ਵਰਲਡ ਵਾਈਡ ਵਾਰੰਟੀ ਆ। $249 ਦੇ ਵਿੱਚ 4 ਪੀਸ ਸੈੱਟ। ਸਾਡੇ ਕੋਲ ਹਾਰਡ ਕੇਸ ਵੀ ਹੈਗੇ ਆ, ਹਾਰਡ ਟੋਪ ਲਗੇਜ ਵੀ ਹੈਗੇ ਆ ਤੇ ਸੌਫਟ ਟੋਪ ਵੀ ਹੈਗੇ ਆ, ਜਿਹਦੇ ਵਿੱਚ ਤੁਹਾਨੂੰ ਵਾਟਰਪ੍ਰੂਫ ਲਗੇਜ ਮਿਲ ਜੂਗਾ। ਤੇ 4 ਪੀਸ ਸੈੱਟ 249 ਦੇ ਵਿੱਚ ਵਿਦ ਵਾਰੰਟੀ ਤੇ 3 ਪੀਸ ਸੈੱਟ $100 ਦੇ ਵਿੱਚ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸਾਂਗੇ ਬਲੈਂਕਟਸ ਤੇ ਕਿਹੜੀਆਂ-ਕਿਹੜੀਆਂ ਡੀਲਾਂ ਲੱਗੀਆਂ ਨੇ।
ਬਿਲਕੁਲ ਵਨ ਸਟਾਪ ਸ਼ਾਪ ਹੈ, Fashion IQ ਤੇ ਪਹੁੰਚੇ ਹੋਏ ਆ ਤਾਂ ਜ਼ਰੂਰ ਇੱਥੇ ਤੁਸੀਂ ਵਿਜ਼ਿਟ ਕਰੋ, ਬੜੇ ਵਧੀਆ ਵਧੀਆ ਡੀਲਸ ਚੱਲ ਰਹੀਆਂ ਨੇ। ਇੱਧਰ ਬਲੈਂਕਟਸ ਦੇ ਸੈਕਸ਼ਨ ਤੇ ਆ ਚੁੱਕੇ ਹਾਂ। ਭਾਜੀ, ਬਲੈਂਕਟਸ ਦੇ ਉੱਤੇ ਕਿਹੜੀ ਡੀਲ ਚੱਲਦੀ ਪਈ ਹੈ?
ਬਲੈਂਕਟਸ ਦੇ ਉੱਤੇ ਪਹਿਲਾਂ ਦੱਸ ਦਈਏ ਕਿ 5 kg ਤੇ ਆਪਾਂ ਸੇਮ ਡੀਲ ਚਲਾ ਰਹੇ ਹਾਂ। 5 kg ਆਪਣੇ ਦੋ ਬਲੈਂਕਟ ਲੈਣੇ ਹੋ $100 ਦੇ ਵਿੱਚ, ਡਬਲ ਪਲਾਈ ਦੇ ਕੋਰੀਅਨ ਮਿੰਕ ਦੇ ਬਲੈਂਕਟ ਨੇ। ਨਾਲੇ 6 kg ਦੇ ਬਲੈਂਕਟ ਵੀ ਡਬਲ ਪਲਾਈ ਦੇ ਵਿੱਚ ਆਪਣੇ ਕੋਲ ਹੈਗੇ ਆ ਤੇ ਉਹਦੇ ਤੇ ਵੀ ਡੀਲ ਹੈਗੀ ਆ 120 ਦੇ ਵਿੱਚ ਦੋ ਬਲੈਂਕਟ ਤੇ 4 kg ਦਾ ਬਲੈਂਕਟ ਜਿਹੜੀ ਕਿ ਡੀਲ ਆਪਣੀ ਕਦੀ ਕਦੀ ਲੱਗਦੀ ਆ ਤੇ ਲਿਮਟਿਡ ਟਾਈਮ ਸਟਾਕ, ਲਿਮਟਿਡ ਸਟਾਕ ਦੇ ਵਿੱਚ ਤੇ ਲਿਮਟਿਡ ਟਾਈਮ ਦੇ ਵਿੱਚ ਇਹ ਡੀਲ ਲੱਗਦੀ ਆ। ਤੇ 100 ਦੇ ਵਿੱਚ ਤਿੰਨ ਬਲੈਂਕਟ ਲੈ ਸਕਦੇ ਹੋ। ਕੋਰੀਅਨ ਮਿੰਕ ਦੇ 4 kg ਵਾਲੇ ਸਿੰਗਲ ਪਲਾਈ ਦੇ ਬਲੈਂਕਟ ਆ, ਵਧੀਆ ਕੁਆਲਿਟੀ ਆ ਤੇ ਵਾਸ਼ ਕਰੇ ਤੋਂ ਬਾਅਦ ਵੀ ਜੇ ਤੁਹਾਡਾ ਬਲੈਂਕਟ ਖਰਾਬ ਹੁੰਦਾ ਤਾਂ ਆਪਾਂ ਚੇਂਜ ਵੀ ਕਰਕੇ ਦੇਵਾਂਗੇ। ਸੋ ਪ੍ਰਾਈਸ ਦੇਖ ਕੇ ਕੁਆਲਿਟੀ ਦਾ ਆਪਾਂ ਕੰਪਰੋਮਾਈਜ਼ ਨਹੀਂ ਕਰਦੇ। $100 ਦੇ ਵਿੱਚ ਤਿੰਨ ਬਲੈਂਕਟ ਤੇ ਅੱਜ ਹੀ ਆਓ Fashion IQ।
ਤਾਂ ਭਾਜੀ, ਬਲੈਂਕਟਸ ਦੇ ਉੱਤੇ ਜੇਕਰ ਡੀਲ ਲੱਗੀ ਹੈ ਤਾਂ ਲੋਕਾਂ ਨੂੰ ਇਹ ਤਾਂ ਨਹੀਂ ਹੋਊਗਾ ਕਿ ਕੁਆਲਿਟੀ ਵਧੀਆ ਨਹੀਂ ਮਿਲੂ? ਕੁਆਲਿਟੀ ਕਿਵੇਂ ਦੀ ਹੋਊਗੀ?
ਕੁਆਲਿਟੀ ਇਹਦੀ ਆਪਾਂ ਕੈਮਰੇ 'ਚ ਦਿਖਾ ਦਿੰਦੇ ਆ ਜੀ। ਕੋਰੀਅਨ ਮਿੰਕ ਦੇ ਬਲੈਂਕਟ ਨੇ, ਟੋਪ ਕੁਆਲਿਟੀ ਆ। ਨਾਲੇ ਜਦ ਤੁਹਾਡੇ ਘਰੇ ਗੈਸਟ ਵੀ ਆਏ ਨੇ, ਜਿਨ੍ਹਾਂ ਦੇ ਘਰੇ ਫੰਕਸ਼ਨ ਨੇ, ਵੈਡਿੰਗ ਫੰਕਸ਼ਨ ਚੱਲ ਰਿਹਾ, ਸਾਡੇ ਕੋਲ ਇਕੱਠੇ ਦੇ ਇਕੱਠੇ ਬਲੈਂਕਟ ਜਾ ਰਹੇ ਆ। ਤਿੰਨ ਬਲੈਂਕਟ $100 ਦੇ ਵਿੱਚ ਲੱਗੇ ਹੋਏ ਆ। ਕੋਰੀਅਨ ਮਿੰਕ ਦਾ ਬਲੈਂਕਟ ਆ 4 kg ਦਾ।
Fashion IQ ਤੇ ਅਸੀਂ ਲੇਡੀਜ਼ ਵੀਅਰ ਦਿਖਾਤੇ, ਵਿਆਹਾਂ ਦਾ ਸੀਜ਼ਨ ਹੈ, ਵੈਡਿੰਗ ਦੀਆਂ ਜਿਹੜੀਆਂ ਡਰੈਸਸ ਨੇ ਉਹ ਸਾਰਾ ਕੁਝ ਦਿਖਾਤਾ, ਬਲੈਂਕਟਸ ਵੀ ਦਿਖਾਤੇ, ਬੈੱਡ ਸ਼ੀਟਸ ਵੀ ਦਿਖਾਤੀਆਂ, ਤੇ ਹੁਣ ਜੇਕਰ ਮੈਨਸ ਦਾ ਨਾਂ ਦਿਖਾਇਆ ਤਾਂ ਉਹਨਾਂ ਨੇ ਗੁੱਸੇ ਹੋ ਜਾਣਾ ਕਿ ਸਾਡਾ ਸੈਕਸ਼ਨ ਕਿਉਂ ਨਹੀਂ ਦਿਖਾਇਆ।
ਹਾਂਜੀ, ਮੈਨਸ ਦੇ ਵਿੱਚ ਆਪਾਂ ਸਪੈਸ਼ਲਾਈਜ਼ਡ ਹੈਗੇ ਆ। ਜਿਨ੍ਹਾਂ ਨੇ ਕੁੜਤੇ ਪਜਾਮੇ ਲੈਣੇ ਆ, ਜਿਨ੍ਹਾਂ ਨੇ ਕਸਟਮਾਈਜ਼ ਕੁੜਤੇ ਪਜਾਮੇ ਬਣਾਉਣੇ ਆ, ਤੁਹਾਨੂੰ ਇੱਕੋ ਛੱਤ ਥੱਲੇ ਹਰ ਤਰ੍ਹਾਂ ਦੀ ਚੀਜ਼ ਆਪਾਂ ਬਣਾ ਕੇ ਦਿੰਦੇ ਆ। ਤੇ ਬੱਚਿਆਂ ਦੇ ਕੁੜਤੇ ਪਜਾਮੇ ਤੇ ਬੱਚਿਆਂ ਦੇ ਕੋਟ ਪੈਂਟ ਵੀ ਜਿਹੜੇ ਆ ਤੁਹਾਨੂੰ ਇੱਥੋਂ ਇੱਕੋ ਛੱਤ ਥੱਲੋਂ Fashion IQ ਦੀ ਸਟੋਰ ਤੋਂ ਤੁਹਾਨੂੰ ਮਿਲ ਜਾਣੇ ਹੈਗੇ ਆ, ਜਿਨ੍ਹਾਂ ਦੇ ਪ੍ਰਾਈਸਿਸ ਵੀ ਜਿਹੜੇ ਹੈਗੇ ਆ $80 ਤੋਂ 100, 120 ਦੇ ਵਿੱਚ ਤੁਹਾਨੂੰ ਮਿਲ ਜਾਂਦੇ ਆ। ਤੇ ਜਿਨ੍ਹਾਂ ਨੇ ਵੀ ਅਡਲਟਸ ਦੇ ਕੁੜਤੇ ਪਜਾਮੇ ਜਾਗੋ ਲਈ, ਵੈਡਿੰਗ ਲਈ, ਕਿਸੇ ਵੀ ਫੰਕਸ਼ਨ ਲਈ, ਮਾਈਆ ਲਈ, ਕਿਸੇ ਵੀ ਤਰ੍ਹਾਂ ਦਾ ਕਲਰ ਕੋਡ ਹੈਗਾ, ਕਿਸੇ ਵੀ ਤਰ੍ਹਾਂ ਦੀ ਆਊਟਫਿਟ ਰੈਡੀ ਕਰਨੀ ਆ, ਪਿਕਚਰ ਹੈਗੀ ਆ ਤੁਹਾਡੇ ਕੋਲ, ਕਿਸੇ ਵੀ ਤਰ੍ਹਾਂ ਦੀ ਫੋਟੋ ਲੈ ਕੇ ਆਉਂਦੇ ਹੋ ਤੇ ਆਪਾਂ ਬਣਾ ਕੇ ਦੇਵਾਂਗੇ ਤੁਹਾਨੂੰ Fashion IQ ਦੇ ਸਟੋਰ ਤੇ, 7071 Airport Road, Unit 6, Mississauga। Tailoring ਵੀ ਜਿਹੜੀ ਹੈ, ਐਕਸਪਰਟ ਟੇਲਰ ਆਪਣੇ ਕੋਲ ਇੱਥੇ ਬੈਠੇ ਆ। ਜੇਕਰ ਤੁਹਾਡਾ ਕੋਈ ਆਪਣੇ ਵੀ ਕੱਪੜੇ ਹੈਗੇ ਆ, ਉਹ ਵੀ ਆਪਾਂ ਟੇਲਰ ਫਿਟ ਕਰਕੇ ਦਿੰਨੇ ਆ ਤੇ ਜੈਨੂਇਨ ਪ੍ਰਾਈਸ ਦੇ ਵਿੱਚ ਆ। ਸੋ ਵਿਜ਼ਿਟ ਕਰੋ Fashion IQ।
ਇਹਦੇ ਨਾਲ ਹੀ ਕੁੜਤੇ ਪਜਾਮੇ ਵੀ ਹੈਗੇ ਨੇ?
ਹਾਂਜੀ, ਆਪਣੇ ਕੋਲ ਕੁੜਤੇ ਪਜਾਮੇ 52 ਸਾਈਜ਼ ਤੱਕ ਆਪਣੇ ਕੋਲ ਰੈਡੀ ਟੂ ਵੀਅਰ 'ਚ ਵੀ ਹੁੰਦੇ ਆ। ਕੁੜਤੇ ਪਜਾਮੇ ਦਾ ਜਿਹੜੀ ਪ੍ਰਾਈਸ ਆ $90 ਤੋਂ ਸਟਾਰਟ ਹੋ ਜਾਂਦੀ ਆ ਤੇ ਪਲੱਸ ਆਪਾਂ ਦੋ ਕੁੜਤੇ ਪਜਾਮੇ ਦੇ ਉੱਤੇ ਡੀਲ ਵੀ ਲਾਈ ਹੋਈ ਆ। ਦੋ ਜਾਂ ਦੋ ਤੋਂ ਪਲੱਸ ਕੁੜਤੇ ਪਜਾਮੇ ਲੈਂਦੇ ਹੋ ਤਾਂ ਤੁਹਾਡੇ ਪ੍ਰਾਈਸ ਹੋ ਜਾਊਗੀ $160, ਕਿਉਂਕਿ ਮੋਸਟਲੀ ਬੰਦੇ ਜਿਨ੍ਹਾਂ ਨੇ ਫੰਕਸ਼ਨ ਅਟੈਂਡ ਕਰਨੇ ਆ, ਮਾਈਏ ਲਈ, ਜਾਗੋ ਲਈ, ਵੈਡਿੰਗ ਲਈ ਕਾਫੀ ਕੁੜਤੇ ਪਜਾਮੇ ਲੈਣੇ ਹੁੰਦੇ ਆ। ਸੋ ਜਿੱਦਾਂ ਦੇ ਵੀ ਤੁਸੀਂ ਕੁੜਤੇ ਪਜਾਮੇ ਲੈਣੇ ਮਿਲ ਜੂਗੇ 162 ਦੇ $160 ਦੇ ਵਿੱਚ ਦੋ ਕੁੜਤੇ ਪਜਾਮੇ ਗੀਜ਼ਾ ਕੋਟਨ ਦੇ।
ਤੇ ਇੱਧਰ ਵੀ ਮੈਂ ਭਾਜੀ ਦੇਖ ਰਹੀ ਹਾਂ, ਜਿਹੜੇ ਇਹ ਵੀ ਵੈਡਿੰਗ ਵੀਅਰ ਤੇ ਵੀ ਪਾਏ ਜਾਂਦੇ ਨੇ, ਇਹਨਾਂ ਦੇ ਉੱਤੇ ਵੀ ਕੋਈ ਆਫਰ ਜਾਂ ਡੀਲ ਹੈਗੀ?
ਹਾਂਜੀ, ਵੈਸਟਾਂ ਦੇ ਵਿੱਚ ਆਪਣੇ ਕੋਲ ਸਪੈਸ਼ਲਾਈਜ਼ਡ ਹੈਗੇ ਆ। $70 ਤੋਂ ਆਪਣੇ ਕੋਲ 100, 120 ਤੱਕ ਵੈਸਟਾਂ ਮਿਲ ਜਾਂਦੀਆਂ ਨੇ ਤੇ ਹਰ ਤਰ੍ਹਾਂ ਦਾ ਕਲਰ ਮਿਲ ਜਾਂਦਾ ਆ। ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਆਪਣੇ ਕੋਲ ਕੁਆਂਟੀਟੀ ਦੇ ਵਿੱਚ ਹਰ ਤਰ੍ਹਾਂ ਦਾ ਕਲਰ ਪਿਆ ਹੈਗਾ। ਜਿੱਦਾਂ ਦਾ ਵੀ ਕਲਰ ਕੋਡ ਹੈਗਾ ਕਿਸੇ ਵੀ ਵੈਡਿੰਗ ਤੇ, ਤੇ ਤੁਹਾਨੂੰ ਹਰ ਤਰ੍ਹਾਂ ਦੇ ਕਲਰ ਕੋਡ ਦੇ ਵਿੱਚ ਵੈਸਟਾਂ ਤੇ ਨਾਲ ਕੁੜਤੇ ਪਜਾਮੇ ਮਿਲ ਜਾਣੇ ਆ।
ਤੇ ਭਾਜੀ, ਅਗਰ ਕਿਸੇ ਨੇ ਕਸਟਮਾਈਜ਼ ਕਰਵਾਉਣਾ ਹੈ, ਕਲਰ ਕੋਡ ਹੈਗਾ ਜਾਂ ਕੁਛ ਹੈਗਾ, ਤਾਂ ਉਹ ਕਿੰਨੇ ਕੁ ਦਿਨ ਲੱਗਦੇ ਨੇ ਰੈਡੀ ਕਰਨ ਨੂੰ ਸਾਰਾ ਕੁਝ?
ਉਹਦੇ ਜੀ ਆਪਣਾ ਮਿਨੀਮਮ ਟਾਈਮ ਦਾ ਪ੍ਰੋਸੈਸ ਹੈਗਾ ਜੀ 3 ਵੀਕਸ ਦਾ। ਜਿਨ੍ਹਾਂ ਨੇ ਵੀ ਕਲਰ ਕੋਡ ਦੇ ਅਕੋਰਡਿੰਗ ਆਪਣੇ ਕੁੜਤੇ ਪਜਾਮੇ ਜਾਂ ਵੈਸਟਾਂ ਰੈਡੀ ਕਰਵਾਉਣੀਆਂ ਨੇ, 3 ਵੀਕ ਦੇ ਵਿੱਚ ਤੁਸੀਂ ਰੈਡੀ ਕਰਵਾ ਸਕਦੇ ਹੋ। ਜੇਕਰ ਤੁਹਾਡੇ ਕੱਪੜੇ ਖਰਾਬ ਹੋ ਚੁੱਕੇ ਆ, ਇੰਡੀਆ ਤੋਂ ਤੁਸੀਂ ਬਣਵਾ ਲਏ ਆ, ਜੇ ਤੁਸੀਂ ਉਹਨਾਂ ਨੂੰ ਵੀ ਅਲਟਰ ਕਰਵਾਉਣਾ ਹੈਗਾ, ਉਹਦੇ ਲਈ ਵੀ ਤੁਸੀਂ Fashion IQ visit ਕਰ ਸਕਦੇ ਹੋ।
ਅੱਛਾ, ਤੁਹਾਨੂੰ ਅਸੀਂ ਹੁਣ ਕੁੜਤੇ ਪਜਾਮੇ ਤਾਂ ਦਿਖਾਏ ਤੇ ਕੁੜਤੇ ਪਜਾਮੇ ਦੇ ਨਾਲ ਸੋਹਣੇ ਸੋਹਣੇ ਰੰਗ ਦੀਆਂ ਪੱਗਾਂ ਬੰਨਣੀਆਂ ਨੇ ਤਾਂ ਉਹ ਵੀ Fashion IQ ਤੇ ਹੈਗੀਆਂ। ਭਾਜੀ, ਪੱਗਾਂ ਬਾਰੇ ਵੀ ਦੱਸ ਦਿਓ ਇੱਕ ਵਾਰ।
ਹਾਂਜੀ, ਪੱਗਾਂ ਦੀ ਆਪਣੇ ਕੋਲ ਬੈਸਟ ਕੁਆਲਿਟੀ ਹੁੰਦੀ ਆ। ਵਿਮਲ ਤੇ ਆਰਿਅਨ ਤੇ ਕੋਹੀਨੂਰ ਦੀਆਂ ਪੱਗਾਂ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜਾਣੀਆਂ ਤੇ ਨਾਲ ਦੀ ਨਾਲ ਕੈਮੀਕਲ ਕਲਰਸ ਨੇ ਤੇ ਵਧੀਆ ਕੁਆਲਿਟੀ ਦੀ ਪੱਗਾਂ ਨੇ, ਜਿਨ੍ਹਾਂ ਨੂੰ ਜਿਹੜੇ ਵੀ ਪੱਗਾਂ ਬੰਨ੍ਹਣ ਦੇ ਸ਼ੌਕੀਨ ਨੇ, ਕਾਫੀ ਬੰਦੇ ਤਾਂ ਪਰਮਾਨੈਂਟ ਸਾਡੇ ਕੋਲ ਲੈਂਦੇ ਹੀ ਆ। ਜੇ ਤੁਸੀਂ ਰਿਵਿਊ ਲੈਣਾ, ਉਹਨਾਂ ਨੂੰ ਪੁੱਛ ਵੀ ਸਕਦੇ ਹੋ Fashion IQ ਦੀਆਂ ਪੱਗਾਂ ਬਾਰੇ। ਤੇ ਆਪਣੇ ਕੋਲ ਰੈਡੀ ਟੂ ਗੋ 'ਚ ਵੀ ਆਪਣੇ ਕੋਲ ਪੱਗਾਂ ਰੈਡੀ ਹੁੰਦੀਆਂ ਨੇ, 6.5 ਮੀਟਰ ਤੇ 7.5 ਮੀਟਰ ਦੇ ਵਿੱਚ ਆਪਣੇ ਕੋਲ ਪੱਗਾਂ ਰੈਡੀ ਨੇ। ਬਾਕੀ ਜੇ ਤੁਸੀਂ ਸਿਉਣ ਪਵਾਉਣੀ ਵੀ ਹੈਗੀ ਆ ਤੇ ਟੇਲਰ ਸਾਡੇ ਕੋਲ ਇੱਥੇ ਅਵੇਲੇਬਲ ਨੇ ਤੇ ਤੁਸੀਂ ਪੱਗ ਲੈ ਕੇ ਸਿਉਣ ਵੀ ਜਿਹੜੀ ਆ ਇੱਥੋਂ ਹੀ ਲੱਗ ਜਾਂਦੀ ਆ। ਤੇ ਪੱਗ ਦੀ ਕੁਆਲਿਟੀ, ਜੇ ਤੁਹਾਡੀ ਪੱਗ ਖਰਾਬ ਵੀ ਹੋ ਜਾਂਦੀ ਹੈ, ਉਹ ਵੀ ਆਪਾਂ ਚੇਂਜ ਕਰਕੇ ਦੇਵਾਂਗੇ। ਇੱਕ ਵਾਰ ਟਰਾਈ ਕਰੋ। ਜਿਨ੍ਹਾਂ ਨੇ ਵੀ ਪੱਗਾਂ ਲੈਣੀਆਂ ਨੇ, ਭਾਵੇਂ ਤੁਸੀਂ USA ਤੋਂ ਦੇਖ ਰਹੇ ਹੋ, ਕੈਨੇਡਾ ਤੋਂ ਦੇਖ ਰਹੇ ਹੋ, ਕਿਸੇ ਵੀ ਜਗ੍ਹਾ ਤੋਂ ਦੇਖ ਰਹੇ ਹੋ, ਪੱਗਾਂ ਲਈ Fashion IQ ਦੀ ਪੱਗਾਂ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖੋ।
ਤੇ ਭਾਜੀ, ਤੁਹਾਡੇ ਵੱਲੋਂ ਕੁਰੀਅਰ ਵੀ ਕਰਵਾਇਆ ਜਾਂਦਾ ਹੈ ਸਮਾਨ, ਜੇ ਕਿਸੇ ਨੇ ਹੋਰ ਪ੍ਰੋਵਿੰਸ ਦੇ ਵਿੱਚ ਜਾਂ ਹੋਰ ਕੰਟਰੀ 'ਚ ਮੰਗਵਾਉਣਾ?
ਹਾਂਜੀ, ਆਪਾਂ ਕੋਰੀਅਰ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ ਤੇ ਕਾਫੀ ਬੰਦੇ ਜਿਹੜੇ ਹੈਗੇ ਸਾਡੇ ਕੋਲ USA ਤੋਂ ਵੀ ਔਡਰ ਕਰਦੇ ਆ ਤੇ ਕੈਨੇਡਾ ਤੋਂ ਵੀ। ਤੁਸੀਂ ਕਿਸੇ ਵੀ ਸਿਟੀ 'ਚੋਂ ਔਡਰ ਕਰ ਸਕਦੇ ਹੋ। ਪੱਗਾਂ ਲੈਣੀਆਂ ਨੇ, ਕਿਸੇ ਵੀ ਕਲਰ ਦੀ ਰਿਕੁਆਇਰਮੈਂਟ ਹੈਗੀ ਆ ਤੇ ਨਾਲ ਦੀ ਨਾਲ ਕੋਈ ਵੀ ਚੀਜ਼ ਤੁਸੀਂ ਕੁੜਤੇ ਪਜਾਮੇ ਵੀ ਆਪਣੀ ਵੇਸਟ ਦੱਸ ਕੇ ਆਪਾਂ ਤੁਹਾਡੇ ਲਈ ਕੁੜਤਾ ਪਜਾਮਾ ਵੀ ਕੋਰੀਅਰ ਕਰ ਸਕਦੇ ਹਾਂ।
ਬਿਲਕੁਲ। ਤੇ ਹੁਣ ਆਪਾਂ ਆ ਚੁੱਕੇ ਹਾਂ ਮੈਨਸ ਦੇ ਕੋਟ ਪੈਂਟ ਸੈਕਸ਼ਨ ਦੇ ਵਿੱਚ, ਇਹਨਾਂ ਬਾਰੇ ਵੀ ਦੱਸੋ ਇੱਕ ਵਾਰੀ।
ਹਾਂਜੀ, ਕੋਟ ਪੈਂਟਸ ਦੇ ਵਿੱਚ ਵੀ ਆਪਣੇ ਕੋਲ ਬਹੁਤ ਹੀ ਜ਼ਿਆਦਾ ਕਲੈਕਸ਼ਨ ਹੁੰਦੀ ਆ ਤੇ ਐਵਰੀਡੇ ਆਪਣੇ ਕੋਲ ਨਿਊ ਕਲੈਕਸ਼ਨ ਵੀ ਆਉਂਦੀ ਆ ਤੇ ਨਾਲ ਦੀ ਨਾਲ ਆਪਣੇ ਕੋਟ ਪੈਂਟ ਦੇ ਉੱਤੇ ਡੀਲਸ ਵੀ ਚੱਲਦੀਆਂ ਨੇ। 2 ਪੀਸ ਦੋ ਕੋਟ ਪੈਂਟ ਤੁਸੀਂ ਲੈਂਦੇ ਹੋ ਤਾਂ 400 ਦੇ ਵਿੱਚ, 2 ਪੀਸ ਪ੍ਰੀਮੀਅਮ ਕੋਟ ਪੈਂਟ ਦੋ ਜਿਹੜੇ ਹੈਗੇ ਆ ਤੁਸੀਂ ਲੈ ਸਕਦੇ ਹੋ 500 ਦੇ ਵਿੱਚ। ਕੋਈ ਵੀ ਤੁਸੀਂ 3 ਪੀਸ ਦੋ ਕੋਟ ਪੈਂਟ ਲੈਂਦੇ ਹੋ ਤਾਂ $650 ਦੇ ਵਿੱਚ Fashion IQ ਤੇ ਲਿਮਟਿਡ ਟਾਈਮ ਲਈ ਇਹ ਆਫਰ ਚੱਲ ਰਿਹਾ ਹੈਗਾ। ਉਹ ਤੋਂ ਬਾਅਦ ਜਿਹੜੇ ਆਫਰ ਹੈਗੇ ਆ, ਜਿਹੜੇ ਅਗਸਤ ਦੇ ਆਫਰ ਹੈਗੇ, ਤੁਹਾਨੂੰ ਬਾਅਦ ਚ ਦੱਸਾਂਗੇ, ਬਟ ਰਾਈਟ now ਇਹ ਆਫਰ ਚੱਲ ਰਹੀ ਹੈ। ਜਿਨ੍ਹਾਂ ਨੇ ਫਾਇਦਾ ਨਹੀਂ ਚੱਕਿਆ, ਉਹ ਆ ਕੇ ਫਾਇਦਾ ਚੱਕੋ ਡੀਲ ਦਾ। ਤੇ ਕੋਟ ਪੈਂਟ ਆਪਣੇ ਕੋਲ ਹਰ ਕਲਰ ਦੇ ਵਿੱਚ 52 ਸਾਈਜ਼ ਤੱਕ ਕੋਟ ਪੈਂਟ ਮਿਲ ਜਾਂਦੇ ਆ ਤੇ ਸ਼ਰਟਸ ਵੀ ਲੈਣੀਆਂ ਨੇ, ਸ਼ਰਟਸ ਪੈਂਟ ਦਾ ਕੰਬੋ ਜਿਹੜਾ ਹੈਗਾ ਸਿਰਫ $90 ਦੇ ਵਿੱਚ ਆ, ਸ਼ਰਟ $40 ਤੇ ਫਾਰਮਲ ਪੈਂਟ ਦੀ ਪ੍ਰਾਈਸ ਜਿਹੜੀ ਆ $50 ਹੈਗੀ ਆ। 42 ਵੇਸਟ ਤੱਕ ਆਪਣੇ ਕੋਲ ਪੈਂਟ ਮਿਲ ਜਾਂਦੀ ਆ।
ਤਾਂ ਭਾਜੀ, ਬਰਾਈਡਸ ਦੇ ਲਈ ਲਹਿੰਗੇ ਤਾਂ ਬੜੇ ਸੋਹਣੇ ਸੋਹਣੇ ਪਏ ਨੇ ਤੇ ਮੁੰਡਿਆਂ ਦੇ ਗਰੂਮ ਦੇ ਲਈ ਜੇਕਰ ਸ਼ੇਰਵਾਨੀ ਚਾਹੀਦੀ ਹੈ ਤਾਂ ਉਹ ਵੀ ਇੱਥੇ ਹੈਗੀ ਆ?
ਹਾਂਜੀ, ਆਪਣੇ ਕੋਲ ਰੈਡੀਮੇਡ ਦੇ ਵਿੱਚ ਵੀ ਜਿਹੜੀ ਸ਼ੇਰਵਾਨੀਆਂ ਨੇ, ਅਚਕਨਸ ਹੈਗੀਆਂ ਨੇ, ਕਾਫੀ ਡਿਮਾਂਡ ਚੱਲਦੀ ਆ ਅੱਜ ਕੱਲ੍ਹ। ਅਚਕਨਸ ਜਿਹੜੇ ਨੇ ਗਰੂਮੇਟਸ ਵੀ ਬਣਾਉਂਦੇ ਹੈਗੇ ਆ, ਹਰ ਤਰ੍ਹਾਂ ਦੇ ਕਲਰ ਦੇ ਵਿੱਚ ਅਚਕਨਸ ਮਿਲ ਜਾਣੀਆਂ ਨੇ। ਬਾਕੀ ਸਾਡੇ ਕੋਲ ਰੈਡੀ ਟੂ ਵੀਅਰ ਤੋਂ ਇਲਾਵਾ ਆਪਾਂ ਕਸਟਮਾਈਜੇਸ਼ਨ ਵੀ ਕਰਦੇ ਹਾਂ। ਕਿਸੇ ਵੀ ਤਰ੍ਹਾਂ ਦੀ ਅਚਕਨ ਬਣਾਉਣੀ ਆ ਕਸਟਮਰ ਦੇ ਅਕੋਰਡਿੰਗ, ਕਈ ਵਾਰ ਉਹਨਾਂ ਦਾ ਕਲਰ ਕੋਡ ਵੀ ਰੱਖਿਆ ਹੁੰਦਾ ਹੈਗਾ, ਸੋ ਆਪਾਂ ਉਹਦੇ ਅਕੋਰਡਿੰਗ ਅਚਕਨਸ ਜਿਹੜੀਆਂ ਨੇ ਰੈਡੀ ਕਰਦੇ ਹਾਂ। ਤੇ ਸ਼ੇਰਵਾਨੀ ਦੇ ਵਿੱਚ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਸ਼ੇਰਵਾਨੀ ਹੋਵੇ, ਆਪਾਂ ਰੈਡੀ ਕਰਕੇ ਦਿੰਦੇ ਹਾਂ ਤੇ ਕਿਸੇ ਵੀ ਪ੍ਰਾਈਸ ਦੇ ਵਿੱਚ ਤੁਸੀਂ ਜਿੰਨਾ ਤੁਹਾਡਾ ਬਜਟ ਹੈਗਾ, ਓਨੇ ਬਜਟ ਦੇ ਵਿੱਚ ਤੁਸੀਂ ਆਪਣੀ ਸ਼ੇਰਵਾਨੀ ਵੀ ਰੈਡੀ ਕਰ ਸਕਦੇ ਹੋ।
ਤੇ ਇਹਦੇ ਨਾਲ ਹੀ ਜਿਹੜੇ ਲਹਿੰਗਿਆਂ ਦੀ ਗੱਲ ਕਰੀਏ, ਚਾਹੇ ਸ਼ੇਰਵਾਨੀ ਦੀ ਜੁਐਲਰੀ ਜਿਹੜੀ ਨਾਲ ਇਹਨਾਂ ਦੇ ਪਾਈ ਹੁੰਦੀ ਹੈ ਲਹਿੰਗੇ ਦੇ, ਉਹ ਵੀ ਤੁਹਾਡੇ ਸਟੋਰ ਤੇ ਅਵੇਲੇਬਲ ਹੁੰਦੀ ਹੈ?
ਹਾਂਜੀ, ਆਪਣੇ ਕੋਲ ਹਰ ਤਰ੍ਹਾਂ ਦੀ ਐਕਸੈਸਰੀਜ਼ ਜਿਹੜੀ ਹੈਗੀਆਂ ਨੇ, ਇਹਨਾਂ ਦੀਆਂ ਮਾਲਾ, ਕਲਗੀ ਤੋਂ ਲੈ ਕੇ ਸਾਰਾ ਕੁਝ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜਾਣਾ ਆ। Fashion IQ ਤੇ ਇੱਕ ਵਾਰੀ ਤੁਸੀਂ ਵਿਜ਼ਿਟ ਕਰਨਾ ਹੈਗਾ ਜੀ, ਉਹ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਸਾਡੀ ਹੁੰਦੀ ਆ। A to Z ਤੱਕ ਸਾਰਾ ਕੁਝ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜੂਗਾ। ਪੰਜਾਬੀ ਜੁੱਤੀ ਹੋਵੇ, ਕਿਰਪਾਨ ਹੋਵੇ, ਕਲਗੀ ਹੋਵੇ, ਮਾਲਾ ਹੋਵੇ, ਟਰਬਨਸ ਹੋਣ, ਸਾਰਾ ਕੁਝ ਤੁਹਾਨੂੰ ਇੱਥੋਂ ਮਿਲ ਜਾਣਾ। ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਪਊਗੀ। ਟੇਲਰ ਵੀ ਜਿਹੜੇ ਇੱਥੇ ਹੋਣਗੇ, ਸੋ ਤੁਹਾਨੂੰ ਹਰ ਚੀਜ਼ ਇੱਥੇ ਹੀ ਪ੍ਰੋਵਾਈਡ ਕਰਕੇ ਦਿੱਤੀ ਜਾਊਗੀ। ਐਡਰੈਸ ਫਿਰ ਤੋਂ ਦੱਸ ਦਈਏ, 7071 Airport Road, Unit 6, Mississauga। ਤੇ ਬਾਕੀ ਆਪਾਂ ਸਰੀ, ਕੈਲਗਰੀ, ਬਰੈਂਪਟਨ, ਕਿਚਨਰ ਦੇ ਵਿੱਚ ਵੀ ਸਾਡੀ ਲੋਕੇਸ਼ਨ ਹੈਗੀ ਹੈ। ਤੁਸੀਂ ਗੂਗਲ ਮੈਪ ਤੇ ਸਰਚ ਵੀ ਕਰ ਸਕਦੇ ਹੋ। ਜਿਹੜੇ ਸਟੋਰ ਤੇ ਆਪਾਂ ਅੱਜ ਖੜੇ ਹਾਂ, 16,000 ਸਕੁਅਰ ਫੀਟ ਦੇ ਵਿੱਚ ਬਣਿਆ ਹੋਇਆ ਹੈਗਾ, ਜਿੱਥੇ ਕਿ ਤੁਹਾਨੂੰ ਹਰ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਆ।
ਭਾਜੀ, ਸਟੋਰ 7 ਡੇਜ਼ ਖੁੱਲ੍ਹਾ ਰਹਿੰਦਾ ਹੈ?
ਹਾਂਜੀ, ਆਪਣਾ ਸਟੋਰ ਦੀ ਟਾਈਮਿੰਗ ਜਿਹੜੀ ਆ 7 ਡੇਜ਼ ਓਪਨ ਹੁੰਦੇ ਆ, 10 AM to 9 PM every day। ਜਿਹੜੇ ਟੇਲਰ ਵੀ ਜਿਹੜੇ ਹੈਗੇ ਆ ਇੱਥੇ ਹੁੰਦੇ ਆ, ਭਾਵੇਂ ਲੇਡੀਜ਼ ਟੇਲਰ ਦੀ ਗੱਲ ਕਰੀਏ, ਮੈਨ ਟੇਲਰ, ਸੂਟ ਸਵਾਉਣੇ ਆ, ਲੇਡੀਜ਼ ਸੂਟ, ਮੈਨ ਸੂਟ, ਕਿਸੇ ਵੀ ਤਰ੍ਹਾਂ ਦੀ ਚੀਜ਼, ਕੁੜਤੇ ਪਜਾਮੇ ਸਵਾਉਣੇ ਆ, ਐਕਸਪੀਰੀਅੰਸ ਟੇਲਰ ਜਿਹੜੇ ਹੈਗੇ ਆਪਣੇ ਕੋਲ ਇੱਥੇ ਅਵੇਲੇਬਲ ਨੇ। 7 ਡੇਜ਼ ਇੱਥੇ ਹੁੰਦੇ ਆ। ਤੁਸੀਂ ਕੋਈ ਵੀ ਚੀਜ਼ ਸਵਾਉਣਾ ਚਾਹੁੰਦੇ ਹੋ, ਇੱਕ ਵਾਰੀ ਵਿਜ਼ਿਟ ਕਰੋ Fashion IQ।
ਤਾਂ ਅੱਜ ਅਸੀਂ ਆਏ ਸੀ Fashion IQ store ਦੇ ਉੱਤੇ। ਇੱਥੇ ਤੁਹਾਨੂੰ ਬੜੀਆਂ ਵਧੀਆ ਜਿਹੜੀਆਂ ਡੀਲਸ ਚੱਲ ਰਹੀਆਂ ਨੇ, ਉਹਦੇ ਨਾਲ ਰੂਬਰੂ ਕਰਵਾਇਆ ਗਿਆ। ਵੈਡਿੰਗ ਸੀਜ਼ਨ ਹੈ ਤੇ ਬੜੇ ਸੋਹਣੇ ਸੋਹਣੇ ਲਹਿੰਗੇ ਪਏ ਨੇ, ਸੂਟ ਪਏ ਨੇ, ਗਰਮੀਆਂ ਦੇ ਵਿੱਚ ਪਾਉਣ ਵਾਲੇ ਕਾਟਨ ਦੇ ਸੂਟ ਵੀ ਹੈਗੇ ਨੇ ਤੇ ਹੋਰ ਵੀ ਬੜੀਆਂ ਵਧੀਆ ਵਧੀਆ ਡੀਲਸ ਲੱਗੀਆਂ ਹੋਈਆਂ ਨੇ। ਤੇ ਜਾਂਦੇ ਜਾਂਦੇ ਇੱਥੇ ਤੁਸੀਂ ਰੱਖੜੀਆਂ ਵੀ ਇੱਕ ਵਾਰੀ ਦੇਖ ਸਕਦੇ ਹੋ। ਰੱਖੜੀਆਂ ਵੀ ਨੇੜੇ ਆ ਰਹੀਆਂ ਨੇ ਤੇ ਇੱਥੇ ਸਟੋਰ ਦੇ ਉੱਤੇ ਰੱਖੜੀਆਂ ਵੀ ਅੱਡ ਅੱਡ ਤਰ੍ਹਾਂ ਦੀਆਂ ਹੈਗੀਆਂ ਨੇ, ਬੱਚਿਆਂ ਦੀਆਂ ਵੀ ਹੈਗੀਆਂ ਨੇ, ਵੱਡਿਆਂ ਦੀਆਂ ਵੀ। ਤਾਂ ਜਿੰਨਾ ਨੇ ਰੱਖੜੀਆਂ ਲੈਣੀਆਂ ਨੇ, ਜ਼ਰੂਰ ਇੱਥੇ ਸਟੋਰ ਤੇ ਆ ਕੇ ਤੁਸੀਂ ਰੱਖੜੀਆਂ ਦੀ ਵੀ ਖਰੀਦਦਾਰੀ ਕਰ ਸਕਦੇ ਹੋ। ਫਿਲਹਾਲ ਅੱਜ ਦੇ ਪ੍ਰੋਗਰਾਮ ਦੇ ਲਈ ਇੰਨਾ ਹੀ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।